ਕਿਸਾਨ ਨੇ ਵੱਖ-ਵੱਖ ਸੂਬਿਆਂ ਤੋਂ ਹੁਣ ਦਿੱਲੀ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਤਸਵੀਰਾਂ ਵਿੱਚ ਵੇਖ ਸਕਦੇ ਹੋ ਤੁਸੀਂ, ਇਸ ਵੇਲੇ ਕਿਸਾਨ ਜੋ ਨੇ ਉਹ ਦਿੱਲੀ ਦੇ ਵਿੱਚ ਪਹੁੰਚ ਚੁੱਕੇ ਨੇ।
ਜਥਾ ਸਾਰਾ ਹੀ ਆ ਰਿਹਾ ਜੀ, ਹਿੰਦੁਸਤਾਨ ਸਾਰਾ, ਜਿੰਨਾ ਜ਼ਿਲ੍ਹਾ ਮਤਲਬ ਬਠਿੰਡਾ, ਫਰੀਦਕੋਟ, ਜਿੰਨੇ ਆਗੂ ਆ ਸਾਰੇ ਇੱਥੇ ਪਹੁੰਚ, ਮਤਲਬ ਸਾਡੇ ਏਰੀਏ ਦੇ ਵਿੱਚ ਹੈਗੀਆਂ ਨੇ ਸਾਰੇ 10-10 ਬੰਦੇ, ਮਤਲਬ ਪਿੰਡਾਂ ਦੇ ਵਿੱਚੋਂ 20-20 ਬੰਦੇ, ਸਾਰੇ ਜਥਾ ਆ ਰਿਹਾ ਜੀ। ਸੜਕਾਂ ਬੰਦ ਕਰ ਰੱਖੀਆਂ ਨੇਗੀਆਂ ਸਰਕਾਰ ਨੇ ਤੇ ਅਸੀਂ ਟ੍ਰੇਨਾਂ ਰਾਹੀਂ ਸਾਰੇ ਪਹੁੰਚ ਰਹੇ ਹਾਂ। ਤੜਕੇ ਤੱਕ ਅਸੀਂ ਸਾਰੇ ਜਥਾ ਸਾਡੇ ਪਹੁੰਚ ਜਾਣਗੇ ਰਾਤ।
ਅਸੀਂ ਹੁਣ ਸਿੱਧਾ ਚੇਤਾਵਨੀ ਦੇਣ ਆਏ ਹਾਂ ਸਰਕਾਰ ਨੂੰ ਵੀ ਅਸੀਂ ਇੱਥੇ ਜਦੋਂ ਆਵਾਂਗੇ ਤਾਂ ਆ ਕੇ ਰਵਾਂਗੇ, ਨਹੀਂ ਜਾਂ ਸਾਡੀਆਂ ਮੰਗਾਂ ਪੂਰੀਆਂ ਕਰ ਦਿਓ ਜਿਹੜੀਆਂ ਮੰਗਾਂ ਨੇ।
ਪਰ ਸਾਡਾ ਜਿਹੜਾ 700 ਮੁੰਡਾ ਆ ਸੜਕਾਂ ਤੇ ਖੂਨ ਡੁੱਲਿਆ, ਅੱਜ ਅੱਖਾਂ 'ਚੋਂ ਪਾਣੀ ਆਉਂਦਾ, ਉਹ ਸਾਡੇ ਘਰ ਖਾਲੀ ਵੀ ਹੋਏ ਪਏ ਆ, ਉਹ ਮਾਵਾਂ ਪਿੱਟਦੀਆਂ ਨੇ।
ਰਾਜਧਾਨੀ ਦਿੱਲੀ ਦੇ ਵਿੱਚ ਮੌਜੂਦ ਆ ਔਰ ਕਿਸਾਨ ਜਥੇਬੰਦੀਆਂ ਨੇ ਜਿਹੜੀ ਕੱਲ ਮਹਾ ਪੰਚਾਇਤ ਦੀ ਕਾਲ ਦਿੱਤੀ ਹੈ, ਤਾਂ ਉਸੀ ਕਾਲ ਦੇ ਮੱਦੇਨਜ਼ਰ ਜੋ ਕਿਸਾਨ ਨੇ ਵੱਖ-ਵੱਖ ਸੂਬਿਆਂ ਤੋਂ ਹੁਣ ਦਿੱਲੀ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਤਸਵੀਰਾਂ ਵਿੱਚ ਵੇਖ ਸਕਦੇ ਹੋ ਤੁਸੀਂ, ਇਸ ਵੇਲੇ ਕਿਸਾਨ ਜੋ ਨੇ ਉਹ ਦਿੱਲੀ ਦੇ ਵਿੱਚ ਪਹੁੰਚ ਚੁੱਕੇ ਨੇ, ਦਿੱਲੀ ਰਾਜਧਾਨੀ ਦੇ ਵਿੱਚ ਆ ਚੁੱਕੇ ਨੇ। ਗੱਲਬਾਤ ਕਰਦੇ ਆ, ਸਾਡੇ ਨਾਲ ਕਿਸਾਨ ਜੋ ਇੱਥੇ ਦਿੱਲੀ ਪਹੁੰਚੇ ਨੇ, ਮੌਜੂਦ ਨੇ। ਬਾਪੂ ਜੀ, ਕਿਹੜੇ ਪਿੰਡੋਂ ਆਏ ਹੋ ਜੀ?
ਅਸੀਂ ਮਾਨਸਾ ਜ਼ਿਲ੍ਹਾ ਝੁਨੀਰ ਬਲਾਕ ਕੰਨਿਓ ਆਏ ਆ ਜੀ, ਪੰਜਾਬ ਕਿਸਾਨ ਯੂਨੀਅਨ ਦੇ ਆਗੂ।
ਰੁਲਦੂ ਮਾਨਸੇ ਵਾਲੀ?
ਹਾਂ, ਰੁਲਦੂ ਮਾਨਸਾ, ਹਾਂਜੀ।
ਕਿਵੇਂ ਵੇਖਦੇ ਅੱਜ ਕਿੰਨੇ ਕਿੰਨਾ ਜੱਥਾ ਕਿੰਨਾ ਕਿੰਨਾ ਆ ਰਿਹਾ ਤੁਹਾਡਾ ਸਾਰੇ ਦਾ?
ਜਥਾ ਸਾਰਾ ਹੀ ਆ ਰਿਹਾ ਜੀ, ਹਿੰਦੁਸਤਾਨ ਸਾਰਾ, ਜਿੰਨਾ ਜ਼ਿਲ੍ਹਾ ਮਤਲਬ ਬਠਿੰਡਾ, ਫਰੀਦਕੋਟ, ਜਿੰਨੇ ਆਗੂ ਆ ਸਾਰੇ ਇੱਥੇ ਪਹੁੰਚ ਰਹੇ।
ਝਨੀਰ ਤੋਂ ਕਿੰਨੇ ਕੁ ਲੋਕ ਆਏ ਨੇ? ਤੁਹਾਡਾ ਜੱਥਾ ਹੀ ਹੈ ਕਿ ਹੋਰ ਜੱਥੇ ਵੀ ਨੇ?
ਹੋਰ ਵੀ ਜਥੇ ਹੈਗੇ, ਹੋਰ ਵੀ ਜਥੇ ਹੈਗੇ ਨੇ।
ਨਹੀਂ ਜੀ, ਹੋਰ
ਹਾਂ ਜੀ, ਹਾਂ ਜੀ, ਹਾਂ ਜੀ, ਹੋਰ ਵੀ ਜਥੇ ਨੇ।
ਜਿੰਨੀਆਂ ਜਥੇਬੰਦੀਆਂ ਮਤਲਬ ਸਾਡੇ ਏਰੀਏ ਦੇ ਵਿੱਚ ਹੈਗੀਆਂ ਨੇ, ਸਾਰੇ 10-10 ਬੰਦੇ, ਮਤਲਬ ਪਿੰਡਾਂ ਦੇ ਵਿੱਚੋਂ 20-20 ਬੰਦੇ, ਸਾਰੇ ਜਥਾ ਆ ਰਿਹਾ ਜੀ। ਹਾਂ।
ਔਰ ਕਿਉਂਕਿ ਰੇਲਾਂ ਦੇ ਰਾਹੀਂ ਵੱਧ ਤੋਂ ਵੱਧ ਆ ਰਹੇ ਕਿ ਬੱਸਾਂ ਦੇ ਵਿੱਚ ਵੀ ਆ ਰਹੇ?
ਨਹੀਂ, ਰੇਲਾਂ ਦੇ ਰਾਹੀਂ ਬਹੁਤ ਵੱਧ ਤੋਂ ਵੱਧ ਆ ਰਹੇ ਹੈ।
ਨਹੀਂ, ਰੇਲਾਂ ਰਾਹੀਂ, ਬੱਸਾਂ ਤੇ ਤਾਂ ਇਹਨਾਂ ਨੇ ਸੜਕਾਂ ਬੰਦ ਕਰ ਰੱਖੀਆਂ ਨੇਗੀਆਂ ਸਰਕਾਰ ਨੇ ਤੇ ਅਸੀਂ ਟ੍ਰੇਨਾਂ ਰਾਹੀਂ ਸਾਰੇ ਪਹੁੰਚ ਰਹੇ ਹਾਂ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ, ਬੱਸਾਂ ਤਾਂ
ਤੜਕੇ ਤੱਕ ਅਸੀਂ ਸਾਰੇ ਜਥਾ ਸਾਡੇ ਪਹੁੰਚ ਜਾਣਗੇ ਰਾਤਾਂ ਨੂੰ।
ਰਹਿਣ ਦਾ ਕੀ ਪ੍ਰਬੰਧ ਹੈ? ਰਹੋਗੇ ਕਿੱਥੇ? ਰਾਮਲੀਲਾ ਗਰਾਊਂਡ ਦੇ ਵਿੱਚ ਰਹਿਣਾ ਹੈ ਜਾਂ ਕਿਸੇ ਥਾਂ ਤੇ?
ਗੁਰਦੁਆਰਾ ਸਾਹਿਬ ਰਵਾਂਗੇ ਜੀ।
ਅੱਛਾ, ਗੁਰਦੁਆਰੇ ਸਾਹਿਬ, ਗੁਰਦੁਆਰੇ ਪ੍ਰਬੰਧ ਹੋ ਗਏ ਆ, ਕਰਵਾਤੇ ਆ?
ਹਾਂ ਜੀ, ਪ੍ਰਬੰਧ ਕਰਵਾਤੇ ਜੀ।
ਆਗੂ ਨੇ ਪ੍ਰਬੰਧ ਕਰਵਾਤੇ।
ਉਹਨੇ ਪ੍ਰਬੰਧ ਕਰਵਾਤੇ ਸਾਡੇ ਜੀ। ਅਸੀਂ ਉੱਥੇ ਰਾਤ ਕੱਟਾਂਗੇ, ਸਵੇਰ ਅਸੀਂ ਉੱਥੇ ਚੱਲੇ ਜਾਵਾਂਗੇ ਰਾਮਲੀਲਾ ਗਰਾਊਂਡ 'ਚ।
ਹੁਣ ਤੁਹਾਨੂੰ ਕਿਸਾਨ ਸੁਣ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਬਹੁਤਿਆਂ ਨੂੰ ਇਹ ਵੀ ਨਹੀਂ ਪਤਾ, ਦਿੱਲੀ ਆ ਕੇ ਕਈ ਗਵਾਚ ਵੀ ਜਾਂਦੇ ਨੇ, ਕਈਆਂ ਨੂੰ ਰਸਤੇ ਰਾਹ ਰੂ ਨਹੀਂ ਪਤਾ ਚੱਲਦੇ ਹਨਾ। ਆਪਾਂ ਭਾਵੇਂ ਉਹ ਮੋਬਾਈਲ ਤੇ ਮੈਪ ਵੀ ਲਾ ਲਈਏ ਤਾਂ ਵੀ ਨਹੀਂ ਸਮਝ ਆਉਂਦੀ। ਤਾਂ ਕੀ ਸਮਝਾਓਗੇ ਉਹਨਾਂ ਨੂੰ ਕਿ ਰੇਲਵੇ ਸਟੇਸ਼ਨ ਉਤਰ ਕੇ ਕਿਵੇਂ ਰਾਮਲੀਲਾ ਮੈਦਾਨ ਦੇ ਵਿੱਚ?
ਉਹਨਾਂ ਨਾਲ ਨੰਬਰਾਂ ਤੇ ਕਨੈਕਟ ਹੁੰਦਾ ਜੀ ਆਪ 'ਚ ਫੋਨਾਂ ਤੇ, ਤਾਂ ਕਰਕੇ ਉਹਨਾਂ ਨੂੰ ਸੱਦ ਲੈਂਦਾ। ਜੇ ਕੋਈ ਤੈਨੂੰ ਕੋਈ ਭੁਲੇਖਾ ਪੈਂਦਾ ਤਾਂ ਉਹਨੂੰ ਜਾ ਕੇ ਲੈ ਆ ਜਾਓ।
ਤੁਸੀਂ ਆਟੋ ਦੇ ਰਾਹੀਂ ਪਹੁੰਚ ਜਾਣਗੇ ਸਾਰੇ। ਹਾਂ ਹਾਂ ਜੀ, ਹਾਂ ਜੀ, ਹਾਂ।
ਉਦੋਂ ਪਹਿਲਾਂ ਪ੍ਰਧਾਨ ਜੀ ਮੀਟਿੰਗਾਂ ਦੇ ਵਿੱਚ ਸਾਰਿਆਂ ਨੂੰ ਸੈਂਡ ਕਰਤਾ ਸੀਗਾ। ਜਦੋਂ ਮੀਟਿੰਗਾਂ ਕਰ ਕਰਕੇ ਸਾਰਿਆਂ ਨੂੰ ਦੱਸ ਦਿੱਤਾ ਸੀਗਾ ਵੀ ਆਪਾਂ ਇਸ ਜਗ੍ਹਾ ਰੋਟੀ ਪ੍ਰਸ਼ਾਦਾ ਗੁਰਦੁਆਰਿਆਂ ਦੇ ਵਿੱਚ ਛਕਣਾ ਤੇ ਉੱਥੇ ਰਹਿਣਾ ਹੈਗਾ। ਹਾਂ, ਟ੍ਰੇਨਾਂ ਰਾਹੀਂ ਆਪਾਂ ਆਉਣਾ ਹੈਗਾ। ਹਾਂ,
ਹਾਲਾਂਕਿ ਜੇ ਗੱਲ ਕਰੀਏ ਬਾਈ ਜੀ ਪਹਿਲਾਂ, ਕਿਉਂਕਿ ਜਦੋਂ ਪਿਛਲੀ ਵਾਰ ਅੰਦੋਲਨ ਦੀ ਗੱਲ ਕਰੀਏ ਤਾਂ ਸਿੰਘੂ ਹੀ border ਦੇ ਉੱਤੇ ਰੋਕ ਦਿੱਤਾ ਸੀਗਾ। ਮੈਨੂੰ ਲੱਗਦਾ ਇਹ ਪਿਛਲੇ ਕਿੰਨੇ ਸਾਲਾਂ ਬਾਅਦ ਅਜਿਹਾ ਹੋਊਗਾ ਕਿ ਕਿਸਾਨ ਰਾਮਲੀਲਾ ਗਰਾਊਂਡ ਦੇ ਵਿੱਚ ਆਪਣਾ ਪ੍ਰਦਰਸ਼ਨ ਕਰਨਗੇ, ਆਪਣੀ ਗੱਲ ਰੱਖਣਗੇ। ਕਿਵੇਂ ਦੇਖਦੇ ਹੋ ਕੱਲ ਦੇ ਦਿਨ ਨੂੰ, ਤੁਸੀਂ ਕਿਵੇਂ ਵੇਖਦੇ ਹੋ?
ਅਸੀਂ ਵਧੀਆ ਦੇਖਦੇ ਹਾਂ, ਜਿਹੜਾ ਰਾਮਲੀਲਾ ਗਰਾਊਂਡ ਤੇ ਅਸੀਂ ਆ ਰਹੇ ਹਾਂ ਜੀ, ਪਰ ਜੇ ਅਸੀਂ ਸਾਧਨ ਲੈ ਕੇ ਆਏ ਹੁੰਦੇ ਆਪਦੇ, ਫਿਰ ਅਸੀਂ ਉਸ ਢੰਗ ਨਾਲ ਆਉਣਾ ਸੀ, ਫਿਰ ਅਸੀਂ ਓਨਾ ਚਿਰ ਰਹਿਣਾ ਸੀ। ਹੁਣ ਅਸੀਂ ਸਾਧਨ ਸਾਡੇ ਆਉਣ ਨਹੀਂ ਦਿੱਤੇ। ਅਸੀਂ ਹੁਣ ਸਿੱਧਾ ਚੇਤਾਵਨੀ ਦੇਣ ਆਏ ਹਾਂ ਸਰਕਾਰ ਨੂੰ ਵੀ ਅਸੀਂ ਇੱਥੇ ਜਦੋਂ ਆਵਾਂਗੇ ਤਾਂ ਆ ਕੇ ਰਵਾਂਗੇ, ਨਹੀਂ ਜਾਂ ਸਾਡੀਆਂ ਮੰਗਾਂ ਪੂਰੀਆਂ ਕਰ ਦਿਓ। ਜਿਹੜੀਆਂ ਮੰਗਾਂ ਨੇ, ਸਾਡੀਆਂ ਮੰਗਾਂ ਜਾਇਜ਼ ਮੰਗੀਆਂ ਜਾਣ ਜੀ ਪੂਰੀਆਂ।
ਕੱਲ 3 ਘੰਟੇ ਦਾ ਟਾਈਮ ਦਿੱਤਾ ਗਿਆ, 3 ਘੰਟੇ ਜਿਹੜੀ ਹੈ ਇਹ
3 ਘੰਟੇ ਚੱਲੂ ਜੀ, ਉਸ ਤੋਂ ਬਾਅਦ ਸਮਾਪਤੀ ਹੋਊ। ਹਾਂ।
ਪਿਛਲੇ ਅਸੀਂ 2 ਸਾਲ 3 ਸਾਲ ਪਹਿਲਾਂ 13 ਮਹੀਨੇ ਇਹ ਬੇਈਮਾਨ ਮੋਦੀ ਦੇ ਜੜ੍ਹਾਂ ਦੇ ਵਿੱਚ ਬਹਿ ਕੇ ਆਏ ਸੀਗੇ। ਉਦੋਂ ਸਾਡੀਆਂ ਮੰਗਾਂ ਇਹਨੇ ਮੰਗੀਆਂ ਸੀਗੀਆਂ, ਸਾਡੇ ਨਾਲ ਵਾਅਦੇ ਵੀ ਪੂਰੇ ਕਰੇ ਸੀਗੇ ਵੀ ਤੁਹਾਡੇ ਕਿਸਾਨੋਂ ਤੁਹਾਨੂੰ ਲਿਖਤੀ ਰੂਪ 'ਚ ਦੇਵਾਂਗੇ, ਵਾਅਦੇ ਪੂਰੇ ਤੁਹਾਡੇ ਕਰਾਂਗੇ। ਪਰ ਸਾਡਾ ਜਿਹੜਾ 700 ਮੁੰਡਾ ਆਹ ਸੜਕਾਂ ਤੇ ਖੂਨ ਡੁੱਲਿਆ, ਅੱਜ ਅੱਖਾਂ 'ਚੋਂ ਪਾਣੀ ਆਉਂਦਾ, ਉਹ ਸਾਡੇ ਘਰ ਖਾਲੀ ਵੀ ਹੋਏ ਪਏ ਆ, ਉਹ ਮਾਵਾਂ ਪਿੱਟਦੀਆਂ ਨੇ।
ਕਿਸਾਨ ਸ਼ੰਭੂ ਤੇ ਖਨੌਰੀ ਬੈਠੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਹਾਲਾਂਕਿ ਉਹਨਾਂ ਨੇ ਵੀ ਦਿੱਲੀ ਜਾਣ ਦੀ ਕਾਲ ਦਿੱਤੀ ਸੀਗੀ, ਉਹਨਾਂ ਨੇ ਵੀ ਇਹ ਗੱਲ ਕਹੀ ਸੀ। ਜਿਹੜੇ ਖਨੌਰੀ ਤੇ ਸ਼ੰਭੂ ਬੈਠੇ ਨੇ, ਹਾਲਾਂਕਿ ਅਲੱਗ ਧੜੇ ਉਹ ਬਣੇ ਹੋਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹ ਬੇਈਮਾਨ ਉਹ ਜਥੇਬੰਦੀਆਂ ਨੂੰ ਵੀ ਅਸੀਂ ਆਖਿਆ ਸੀਗਾ ਵੀ ਆਪਾਂ ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਉਹ ਸਾਡੀ ਉਹਨਾਂ ਨੇ 3-4 ਜਥੇਬੰਦੀਆਂ ਹੈਗੀਆਂ ਨੇ, ਉਹ ਉਹਨਾਂ ਨੇ ਪਹਿਲਾਂ 13 ਤਰੀਕ ਨੂੰ ਬਾਰਡਰਾਂ ਤੇ ਆ ਕੇ ਉਹਨਾਂ ਨੂੰ ਸੀਲ ਕਰ ਲਿਆ। ਉਹ ਦਿੱਲੀ ਵੀ ਉਹਨਾਂ ਨੇ ਪਹੁੰਚਣਾ ਸੀਗਾ। ਸਾਡੀਆਂ ਟਰਾਲੀਆਂ ਜਿਹੜੇ ਹੋਰ ਜਥੇ ਪਿੰਡਾਂ ਦੇ ਵਿੱਚੋਂ ਆਏ ਨੇ, ਉਹ ਸਾਰੇ ਬਾਰਡਰਾਂ ਤੇ ਰੁਕੇ ਖੜੇ ਆ ਜੀ। ਇਹਨਾਂ ਕਰਕੇ ਖਿਮਾ ਦੇ ਇਜਾਜ਼ਤਾਂ, ਪਰ ਅੱਜ ਦੁੱਖ ਬੜੀ ਘੜੀ ਆ ਕਿ ਉਹ ਸਾਰਾ ਹਿੰਦੁਸਤਾਨ ਦਿੱਲੀ
ਨੌਜਵਾਨ ਮੁੰਡਾ ਸ਼ਹੀਦ ਹੋ ਗਿਆ ਜੀ, ਸ਼ੁਭਕਰਨ ਦੀ ਆਪਾਂ ਗੱਲ ਕਰੀਏ ਤਾਂ ਬੱਲੋ ਪਿੰਡ ਦਾ ਰਹਿਣ ਵਾਲਾ ਸੀਗਾ, ਬਹੁਤ ਛੋਟੀ ਉਮਰ, 21 ਸਾਲਾਂ ਦੀ ਉਮਰ ਸੀਗੀ।
ਜਿਹੜਾ ਆਪਣੇ ਖਨੌਰੀ border ਤੇ ਮੁੰਡਾ ਉਹ ਸ਼ਹੀਦ ਹੋਇਆ। ਭਰਾਵੋ, ਉਸ ਦਿਨ ਅਸੀਂ ਮੋਰਚੇ ਦੇ ਵਿੱਚ ਸੀਗੇ, ਕੋਲੇ ਹੀ ਸਾਡੇ ਜਦੋਂ ਸਾਡੇ ਬੇਈਮਾਨਾਂ ਦੇ ਗੋਲੀ ਸਾਡੇ ਤੇ ਚਲਾਤੀ ਤੇ ਉਹ ਮੁੰਡਾ ਖੁਦਕੁਸ਼ੀ ਕਰ ਗਿਆ। ਉਹ ਸਾਰਾ ਉੱਥੇ 2 ਦਿਨ ਸੱਥਰ ਵੀ ਵਿਛਿਆ ਰਿਹਾ। ਭਰਾਵੋ, ਇਹ ਬੇਈਮਾਨਾਂ ਸਰਕਾਰਾਂ ਕਿਸੇ ਤੇ ਖੌਫ ਨਹੀਂ ਕਰਦੀਆਂ।
ਬਿਲਕੁਲ, ਤਾਂ ਆਹ ਤਸਵੀਰ ਦਿਖਾ ਦਿਓ, ਕਿਸਾਨ ਜਿਹੜੇ ਨੇ ਉਹ ਇੱਥੇ ਪਹੁੰਚ ਰਹੇ ਨੇ। ਇੱਕ ਆਹ ਤਸਵੀਰ ਵੀ ਦਿਖਾਓ, ਦੇਖੋ ਕਿਵੇਂ ਲੋਕ ਗੱਲਬਾਤ ਜਿਹੜੀ ਹੈ ਉਹ ਇਹਨਾਂ ਕਿਸਾਨਾਂ ਦੇ ਨਾਲ ਕਰ ਰਹੇ ਨੇ। क्या पूछ रहे हैं आप इनसे? ये punjab से आए हैं, क्या क्या पूछ रहे हैं आप? क्या पूछा आप?
कि आप कहाँ से आए हो? punjab से, और आपकी मांगे क्या हैं? हाँ जी।
तो आपको पता है farmers protest के बारे में पता है?
जी, पता है।
farmers अपनी मांगों के लिए जो उनके साथ किया जा रहा है, अपनी मांगे मांग रहे हैं। पहले सरकार ने वादा किया कि हम ये ये करेंगे और फिर सरकार ने उनकी कोई भी मांग पूरी नहीं की। इसलिए हम इनसे पूछ रहे हैं कि आप कैसे आए, क्योंकि सरकार ने तो सारी रोडों पे बैरियर्स लगा दिए, कांटे बिछा दिए कि किसान आ ही ना सके, पर हर इंसान को राइट है अपना हक मांगने का और इनके साथ नाइंसाफ़ी की जा रही है।
ये ट्रेन में आए हैं और कल आपको पता है रामलीला ग्राउंड में भी महापंचायत रखी है। कल पूरे इंडिया से अलग अलग स्टेट से किसान यहाँ पर आ रहे हैं।
नहीं, नहीं पता अभी तक।
आपको नहीं पता था।
नहीं।
आप स्टडी करते हैं, क्या करते हैं, कौन सी क्लास में हैं?
फर्स्ट ईयर भी है।
अच्छा, फर्स्ट ईयर में।
जी।
तो क्या इनको देखकर आपको क्या लगता है, क्योंकि बहुत सारे लोग ये भी कहते हैं कि ये तो हुड़दंग मचाने आ जाते हैं, ये शोर शराबा करने आ। आपको लगता है इनमें से कोई हुड़दंग मचाने वाला कोई नजर आता है?
नहीं, सारे भाई भाई है अपने, इन्होंने ही किया है जो भी किया है, ये अन्नदाता है, सब कुछ यही करते हैं। No farmer no food.
No farmer no food. ਅੱਛਾ ਬਾਪੂ ਜੀ, ਬੱਚੀ ਕਹਿੰਦੀ ਇਹੀ ਅੰਨਦਾਤੇ ਨੇ, ਕਹਿੰਦੇ ਜੇ ਇਹ ਨਹੀਂ ਹੋਣਗੇ ਤਾਂ ਰੋਟੀ ਨਹੀਂ ਹੋਣੀ ਔਰ ਕਿਸਾਨ ਨਹੀਂ ਤਾਂ ਇਹ।
जी बिल्कुल बिल्कुल।
ਤਾਂ ਦੇਖੋ ਦਿੱਲੀ ਦੇ ਲੋਕਾਂ ਦੀ ਇਹ ਕਿਸਾਨਾਂ ਦੇ ਵਾਸਤੇ। ਬਾਪੂ ਜੀ, ਬੱਚੀ ਛੋਟੀ ਜਿਹੀ ਬੱਚੀ ਹੈ, ਬੱਚੀ ਕਹਿੰਦੀ ਕਿ ਇਹ ਅੰਨਦਾਤਾ ਨੇ ਸਾਡੇ।
ਸਾਡੇ ਬੱਚਿਆਂ ਨੂੰ ਵੀ ਬਹੁਤ ਗਿਆਨ ਹੈ ਪੁੱਤਰ। ਇਹ ਮੋਦੀ ਸਰਕਾਰ ਸਾਡੇ ਤੇ ਇਹ ਜ਼ੁਲਮ ਕਰਦੇ ਨੇ, ਸਾਡੇ ਬੱਚੇ ਵੀ ਬਾਅਦ ਚ ਰੋਂਦੇ ਨੇ। ਅਸੀਂ 13 ਮਹੀਨੇ ਉੱਥੇ ਬਾਰਡਰਾਂ ਤੇ ਸੜਕਾਂ ਤੇ ਰੋਲੇ ਆ, ਪਰ ਅੱਜ ਸਾਨੂੰ ਫੇਰ ਵੀ ਇਹਦਾ ਕਫਨ ਇਹ ਤੇ ਪਾਉਣ ਆਏ ਆ। ਇੰਨੀਆਂ ਕੁ ਕਹਿੰਦੇ ਹੋਏ ਖਿਮਾ ਦੇ ਇਜਾਜ਼ਤ ਹਾਂ।
और आप जैसे देख रहे हैं, ऑब्जर्व कर रहे हैं, आपके फ्रेंड्स में क्या बातचीत होती है farmers protest को लेकर?
कि इनको delhi में आने देना चाहिए और इनकी मांगे पूरी करनी चाहिए। और मोदी जी हर जगह जाके ये तो मंदिरों का ये सब हर चीज़ कर रहे हैं, पर farmers के लिए कुछ भी नहीं करते वो। और उनको farmer को सपोर्ट करना चाहिए और इनकी मांगे पूरी करनी चाहिए।
ਤਾਂ ਅੱਜ ਦਿੱਲੀ ਦੇ ਵਿੱਚ ਕਿਸਾਨ ਜੋ ਨੇ ਉਹ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਤਾਂ ਕਿਸਾਨਾਂ ਦੇ ਵੱਲੋਂ ਹੁਣ ਇਹ ਮਹਾਪੰਚਾਇਤ ਜਿਹੜੀ ਹੈ ਉਹ ਕੀਤੀ ਜਾਣੀ ਹੈ। ਤਮਾਮ ਕਿਸਾਨ ਜਥੇਬੰਦੀਆਂ ਦੇ ਜਿਹੜੇ ਆਗੂ ਨੇ, ਆ ਦੇਖੋ ਹੌਲੀ ਹੌਲੀ ਕਿਸਾਨ ਜਿਹੜੇ ਨੇ ਉਹ ਰੇਲਵੇ ਸਟੇਸ਼ਨ ਵਾਲੇ ਪਾਸੋਂ ਦੀ ਇੱਥੇ ਪਹੁੰਚਣਾ ਸ਼ੁਰੂ ਹੋ ਰਹੇ ਨੇ। ਤਾਂ ਫੋਨਾਂ ਦੇ ਰਾਹੀਂ ਰਾਬਤਾ ਜਿਹੜਾ ਇਹਨਾਂ ਦਾ ਕਾਇਮ ਕੀਤਾ ਜਾ ਰਿਹਾ ਹੈ। ਤਾਂ ਆਹ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਵੇਖੋਗੇ ਜਿਹੜੀਆਂ ਇਸ ਵੇਲੇ ਦੀਆਂ ਦਿੱਲੀ ਤੋਂ ਨਜ਼ਰ ਆ ਰਹੀਆਂ ਨੇ। ਤਾਂ ਕਿਸਾਨ ਜਿਹੜੇ ਨੇ ਹੁਣ ਉਹ ਅੱਗੇ ਰਾਮਲੀਲਾ ਮੈਦਾਨ ਦੇ ਵਿੱਚ ਜਾ ਕੇ ਮਹਾਪੰਚਾਇਤ ਕਰਨਗੇ। ਤਾਂ ਮਹਾਪੰਚਾਇਤ ਦੀ ਵੀ ਤੁਹਾਨੂੰ ਉਹ ਸਾਰੀ ਅਪਡੇਟ ਅਸੀਂ ਸਮੇਂ-ਸਮੇਂ ਦੇ ਉੱਤੇ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਦਵਿੰਦਰ ਨਾਲ ਗਗਨ।